ਗਰੋਸਰੀ ਦੀਆਂ ਕੀਮਤਾਂ ਲਗਾਤਾਰ ਵਧੀਆਂ ਪਿਛਲੇ ਸਮੇਂ ਦੇ ਵਿੱਚ, ਆਪਾਂ ਬਹੁਤ ਵਾਰੀ ਗੱਲਬਾਤ ਕੀਤੀ ਹੈ ਤੇ ਮਹਿੰਗਾਈ ਹਜੇ ਘਟਣ ਦਾ ਨਾਂ ਨਹੀਂ ਲੈ ਰਹੀ। ਇਹ ਸਾਰੇ ਕੁਝ ਦੇ ਨਾਲ ਇੱਕ ਜਿਹੜੀ ਸਰਵੇ ਕੀਤਾ ਇਹਨਾਂ ਨੇ, ਉਹ ਸਰਵੇ ਦੇ ਵਿੱਚੋਂ ਗੱਲ ਇੱਕ ਬੜੀ ਅਜੀਬ ਉੱਭਰ ਕੇ ਸਾਹਮਣੇ ਆਈ ਆ। ਉਹ ਗੱਲ ਇਹ ਆ ਕਿ ਲੋਕ ਜਿਹੜੀਆਂ ਚੀਜ਼ਾਂ ਖਾ ਰਹੇ ਆ, ਉਹ ਜਿਹੜੀ ਬੈਸਟ ਬਿਫੋਰ ਡੇਟ ਹੁੰਦੀ ਆ, ਜਿਹਨੂੰ ਅਸੀਂ ਐਕਸਪਾਇਰੀ ਡੇਟ ਵੀ ਕਹਿ ਦਿੰਦੇ ਆ, ਜਿਹੜੀ ਉੱਤੇ ਲਿਖਿਆ ਹੁੰਦਾ ਬੈਸਟ ਬਿਫੋਰ ਕਿਸੇ ਵੀ ਚੀਜ਼ ਦੇ ਉੱਤੇ ਜਿਹੜੀ ਪੈਕ ਕੀਤੀ ਆ, ਉਹ ਲੰਘਣ ਤੋਂ ਬਾਅਦ ਵੀ ਉਹਨਾਂ ਨੂੰ ਖਾ ਰਹੇ ਆ, ਕਿਉਂਕਿ ਉਹਨੂੰ ਛੱਡਣਾ ਅਫੋਰਡ ਨਹੀਂ ਕਰ ਸਕਦੇ। ਕਈ ਵਾਰੀ ਘਰਾਂ ਦੇ ਵਿੱਚ ਸਮਾਨ ਪਿਆ ਹੁੰਦਾ, ਪਿਆ ਪਿਆ ਐਕਸਪਾਇਰ ਹੋ ਜਾਂਦਾ ਜਾਂ ਉਹਦੀ ਜਿਹੜੀ ਬੈਸਟ ਬਿਫੋਰ ਡੇਟ ਆ ਉਹ ਲੰਘ ਜਾਂਦੀ ਆ ਤੇ ਆਪਾਂ ਉਹਨੂੰ ਸੁੱਟ ਦਿੰਦੇ ਹਾਂ ਆਮ ਤੌਰ ਦੇ ਉੱਤੇ ਵੀ ਇਹ ਹੁਣ ਠੀਕ ਨਹੀਂ ਰਿਹਾ, ਪਰ ਲੋਕ ਉਹਨੂੰ ਕੰਜ਼ਿਊਮ ਕਰ ਰਹੇ ਆ। ਹਾਲਾਂਕਿ ਇਹ ਇਹ ਵੀ ਗੱਲ ਆਪਾਂ ਜਾਣਦੇ ਹਾਂ ਕਿ ਜਿਹੜੀ ਬੈਸਟ ਬਿਫੋਰ ਡੇਟ ਹੁੰਦੀ ਹੈ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਦੇ ਤੋਂ ਅਗਲੇ ਦਿਨ ਚੀਜ਼ ਖਰਾਬ ਹੋ ਗਈ ਆ। ਦੁੱਧ ਆ, ਉਹਨੂੰ ਉਹਦੇ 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 ਦੇਖ ਕੇ ਉਹਦੀ ਕੁਆਲਿਟੀ, ਉਹਨੂੰ ਕਾਫੀ ਦੇਰ ਤੱਕ ਲੋਕ ਕਈ ਵਾਰੀ ਯੂਜ਼ ਕਰ ਲੈਂਦੇ ਉਹਦੀ ਬੈਸਟ ਬਿਫੋਰ ਲੰਘਣ ਤੋਂ ਬਾਅਦ ਵੀ। ਬੈਸਟ ਬਿਫੋਰ ਦਾ ਮਤਲਬ ਹੁੰਦਾ ਕਿ ਉਹਨਾਂ ਦੇ ਹਿਸਾਬ ਨਾਲ ਇਹ ਤੋਂ ਪਹਿਲਾਂ ਪਹਿਲਾਂ ਜਿਹਨੂੰ ਕੰਜ਼ਿਊਮ ਕਰ ਲਓਗੇ ਤਾਂ ਇਹ ਜ਼ਿਆਦਾ ਠੀਕ ਹੈ। ਪਰ ਲੋਕ ਹੁਣ ਉਹਨੂੰ ਯੂਜ਼ ਕਰ ਰਹੇ ਆ ਬਾਅਦ ਦੇ ਵਿੱਚ, ਜਿਹੜੀਆਂ ਪਾਸਟ ਬੈਸਟ ਬਿਫੋਰ ਡੇਟਸ ਆ ਉਹਨਾਂ ਨੂੰ ਜੀ, ਜਿਹੜੀਆਂ ਮਤਲਬ ਬਾਅਦ ਦੇ ਵਿੱਚ ਲੰਘ ਜਾਂਦੀਆਂ, ਉਹਨਾਂ ਨੂੰ ਵੀ ਯੂਜ਼ ਕਰ ਰਹੇ ਆ। ਡਲਹੌਜ਼ੀ ਯੂਨੀਵਰਸਿਟੀ ਦਾ ਐਗਰੀ ਫੂਡ ਐਨਾਲਿਟੀਕਲ ਲੈਬ ਆ, ਉਹਨਾਂ ਨੇ ਲਗਭਗ ਇਕਾਨਵੇਂ ਸੌ ਨੌ ਕੈਨੇਡੀਅਨ ਨੂੰ ਸਰਵੇ ਕੀਤਾ, ਜਿਹਨਾਂ ਦੇ ਵਿੱਚ ਉਹਨਾਂ ਨੇ ਇਹ ਦੇਖਿਆ ਕਿ ਤੁਹਾਡੀਆਂ ਫੂਡ ਸੇਫਟੀ ਰਿਸਕ ਕਿੱਦਾਂ ਦਾ ਜਾਂ ਤੁਹਾਡੀਆਂ ਆਦਤਾਂ ਕੀ ਆ, ਤੁਸੀਂ ਕੀ ਸੋਚਦੇ ਆ। ਤੇ ਇਹ ਸਾਰੇ ਸਰਵੇ ਦੇ ਵਿੱਚ ਲੱਭਿਆ ਉਹਨਾਂ ਨੇ ਇਹ ਆ ਕਿ ਅਠਵੰਜਾ ਪਰਸੈਂਟ ਜਿਹੜੇ ਰਿਸਪੋਂਡੈਂਟ ਨੇ ਉਹ ਇਸ ਗੱਲ ਵੱਲ ਨੇ ਕਿ ਜਿਹੜਾ ਫੂਡ ਜਾਂ ਤਾਂ ਉਸ ਜਿਹੜੀ ਬੈਸਟ ਬਿਫੋਰ ਡੇਟ ਹੁੰਦੀ ਹੈ, ਜਿਹਨੂੰ ਐਕਸਪਾਇਰੀ ਡੇਟ ਜਾਂ ਡਿਊ ਡੇਟ ਕੁਛ ਵੀ ਕਹਿੰਦੇ ਆਪਾਂ, ਉਹਦੇ ਤੁਸੀਂ ਨੇੜੇ ਹੁੰਦੀ ਹੈ ਚੀਜ਼, ਤੇ ਜਾਂ ਈਵਨ ਉਹਨੂੰ ਲੰਘ ਜਾਂਦੀ ਹੈ ਬੈਸਟ ਬਿਫੋਰ, ਉਹਨੂੰ ਵੀ ਲੋਕ ਜਿਹੜਾ ਆ ਉਸੇ ਤਰ੍ਹਾਂ ਯੂਜ਼ ਕਰ ਰਹੇ ਆ। ਅਠਤਾਲੀ ਪਰਸੈਂਟ ਨੇ ਇਹ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਜਾਂ ਉਹ ਅਨਸ਼ੋਰ ਨੇ ਇਸ ਗੱਲ ਕਰਕੇ ਕਿ ਜਿਹੜਾ ਇਹ ਫੂਡ ਅਸੀਂ ਖਾਵਾਂਗੇ ਇਹਦੇ ਨਾਲ ਬਿਮਾਰ ਹੋ ਸਕਦੇ ਹਾਂ ਜਾਂ ਇਹ ਖਾਣਾ ਠੀਕ ਹੁੰਦਾ, ਬੈਸਟ ਬਿਫੋਰ ਤੋਂ ਬਾਅਦ ਵੀ ਖਾਧਾ ਜਾ ਸਕਦਾ ਹੁੰਦਾ। ਪੰਜਾਹ ਪਰਸੈਂਟ ਤੋਂ ਉੱਤੇ ਜਿਹੜੇ ਇਸ ਗੱਲ ਦੇ ਵਿੱਚ ਯਕੀਨ ਕਰਦੇ ਆ ਕਿ ਜਿਹੜੀਆਂ ਫੂਡ ਦੀਆਂ ਵਧੀਆਂ ਕੀਮਤਾਂ ਆ, ਇਹਨਾਂ ਨੇ ਸਾਨੂੰ ਜ਼ਿਆਦਾ ਰਿਸਕ ਲੈਣ ਲਈ ਮਜਬੂਰ ਕਰ ਦਿੱਤਾ। ਜਦੋਂ ਬੰਦੇ ਦੇ ਕੋਲ ਸਰੱਗੀ ਹੁੰਦੀ ਹੈ, ਚਾਰ ਪੈਸੇ ਹੁੰਦੇ ਆ, ਉਹ ਕਈ ਚੀਜ਼ਾਂ ਦਾ ਖਿਆਲ ਰੱਖਦਾ ਆ, ਆਪਣੀ ਸਿਹਤ ਦਾ, ਖਾਣ ਪੀਣ ਦੀਆਂ ਚੀਜ਼ਾਂ ਦਾ, ਕਿਹੜੀ ਚੀਜ਼ ਖਾਣੀ ਆ, ਕਿੱਦਾਂ ਖਾਣੀ ਆ, ਕਿਹੜੀ ਨਹੀਂ ਖਾਣੀ, ਜਾਂ ਬੈਸਟ ਬਿਫੋਰ ਡੇਟ ਦੇ ਨੇੜੇ ਵਾਲੀ ਨਹੀਂ ਖਾਣੀ, ਜਾਂ ਈਵਨ ਫਿਰ ਬੰਦਾ ਵੀ ਸੋਚਦਾ ਵੀ ਜੇ ਇਹ ਛੱਬੀ ਤਰੀਕ ਨੂੰ ਐਕਸਪਾਇਰ ਹੁੰਦੀ, ਪੱਚੀ ਨੂੰ ਹੀ ਕਈ ਵਾਰੀ ਸੋਚ ਲੈਂਦਾ ਵੀ ਮੈਂ ਨਹੀਂ ਖਾਣੀ ਇਹ। ਪਰ ਜਦੋਂ ਥੋੜ੍ਹੀ ਜਿਹੀ ਹੁਣ ਜੇਬ ਤੰਗ ਆ ਲੋਕਾਂ ਦੀ, ਹੱਥ ਤੰਗ ਆ, ਤੇ ਲੋਕ ਡੇਟ ਲੰਘੀਆਂ ਚੀਜ਼ਾਂ ਵੀ ਵਰਤ ਰਹੇ। ਆਮ ਤੌਰ ਦੇ ਉੱਤੇ ਸਟੋਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਜਿਹੜੀਆਂ ਤਰੀਕ ਬਹੁਤ ਨੇੜੇ ਹੁੰਦੀ ਜਿਹਨਾਂ ਦੀ ਬੈਸਟ ਬਿਫੋਰ ਡੇਟ, ਉਹ ਸਸਤੀਆਂ ਲੱਗੀਆਂ ਹੁੰਦੀਆਂ ਚੀਜ਼ਾਂ।
ਮੰਨ ਲਓ ਕੱਲ੍ਹ ਨੂੰ ਕੋਈ ਜੂਸ ਆ, ਉਹਨੇ ਐਕਸਪਾਇਰ ਹੋ ਜਾਣਾ ਆ, ਤੇ ਉਹ ਇੱਕ ਵੱਖਰੀ ਸ਼ੈਲਫ ਦੇ ਉੱਤੇ ਸਟੋਰਾਂ ਦੇ ਵਿੱਚ ਉਹ ਰੱਖ ਦਿੰਦੇ ਆ, ਤਾਂ ਕਿ ਜੇ ਤੁਸੀਂ ਅੱਜ ਲੈ ਜਾਓ ਤੇ ਕੱਲ੍ਹ ਨੂੰ ਉਹਨੂੰ ਕੰਜ਼ਿਊਮ ਕਰ ਲੈਣਾ ਜਾਂ ਤੁਸੀਂ ਅੱਜ ਹੀ ਕੰਜ਼ਿਊਮ ਕਰ ਲੈਣਾ, ਤੁਸੀਂ ਉਹਨੂੰ ਲਿਜਾ ਸਕਦੇ ਆ। ਤੇ ਲੋਕ ਆਮ ਤੌਰ ਦੇ ਉੱਤੇ ਉਹ ਕਾਫੀ ਮਤਲਬ ਫਰਕ ਦੇ ਨਾਲ ਉਹ ਚੀਜ਼ਾਂ ਲੱਗੀਆਂ ਹੁੰਦੀਆਂ। ਹਾਲਾਂਕਿ ਪਿੱਛੇ ਰਿਪੋਰਟ ਇਹ ਵੀ ਆਈ ਸੀ ਵੀ ਉਹਨਾਂ ਦੀਆਂ ਕੀਮਤਾਂ ਵੀ ਇਹਨਾਂ ਨੇ ਕੰਪਨੀਆਂ ਵਾਲਿਆਂ ਨੇ ਵਧਾ ਦਿੱਤੀਆਂ, ਵੀ ਪਹਿਲਾਂ ਜੇ ਚਾਲੀ ਪਰਸੈਂਟ ਆਫ ਲਾਉਂਦੇ ਸੀ, ਮੰਨ ਲਓ ਕੱਲ੍ਹ ਨੂੰ ਚੀਜ਼ ਐਕਸਪਾਇਰ ਹੋ ਜਾਣੀ ਆ, ਤੇ ਉਹਨੂੰ ਅੱਜ ਇਹਨਾਂ ਨੇ ਵੱਖਰੀ ਸ਼ੈਲਫ ਦੇ ਉੱਤੇ ਰੱਖ ਦਿੱਤਾ, ਕਿਉਂਕਿ ਕੱਲ੍ਹ ਤੋਂ ਬਾਅਦ ਤੇ ਵੇਸਟ ਆ। ਅੱਜ ਇਹਨਾਂ ਨੂੰ ਉਹ ਚਾਲੀ ਪਰਸੈਂਟ ਆਫ ਲਾ ਦਿੰਦੇ ਸੀ ਕਈ ਵਾਰੀ, ਤੇ ਹੁਣ ਉਹ ਚਾਲੀ ਨਹੀਂ ਲਾਉਂਦੇ, ਹੁਣ ਵੀਹ ਹੀ ਲਾਉਂਦੇ ਆ, ਕਿਉਂਕਿ ਲੋਕ ਉਧਰਲੇ ਪਾਸੇ ਸ਼ਾਪਿੰਗ ਕਰਨ ਪਹਿਲਾਂ ਜਾਂਦੇ ਆ ਤੇ ਉਹਨਾਂ ਨੂੰ ਪਹਿਲਾਂ ਖਰੀਦਦੇ ਆ। ਸਾਰਾ ਜਿਹੜਾ ਹਿਸਾਬ ਕਿਤਾਬ ਆ ਉਹ ਪੈਸੇ ਧੇਲੇ ਦਾ ਆ। ਆਰਥਿਕ ਤੌਰ ਦੇ ਉੱਤੇ ਤੰਗੀ ਲੋਕਾਂ ਦੇ ਉੱਤੇ ਅਸਰ ਪਾ ਰਹੀ ਹੈ। ਸਾਡੀ ਕਮਿਊਨਿਟੀ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਨਾ ਹੋਵੇ, ਪਰ ਓਵਰਆਲ ਕੈਨੇਡਾ ਦੇ ਵਿੱਚ ਜਿਹੜਾ ਸਰਵੇ ਇਕਾਨਵੇਂ ਸੌ ਇਕਾਨਵੇਂ ਸੌ ਬੰਦੇ ਦੇ ਉੱਤੇ ਕੀਤਾ, ਉਹ ਇਸ ਗੱਲ ਤੋਂ ਪੀੜਤ ਨੇ ਵੀ ਚੀਜ਼ਾਂ ਮਹਿੰਗੀਆਂ ਤੇ ਇਸ ਕਰਕੇ ਲੋਕ ਬੈਸਟ ਬਿਫੋਰ ਡੇਟ ਤੋਂ ਬਾਅਦ ਵੀ ਖਾਣ ਦੇ ਲਈ ਤਿਆਰ ਨੇ। ਸੋ ਜਿਹੜੇ ਹੁਣ ਕੈਨੇਡੀਅਨ ਰਿਸਕ ਲੈ ਰਹੇ ਆ ਫੂਡ ਸੇਫਟੀ ਨੂੰ ਲੈ ਕੇ, ਉਹਨਾਂ ਨੂੰ ਮਤਲਬ ਇਸ ਤਰੀਕੇ ਨਾਲ ਰਿਸਕ ਲੈਣ ਲਈ ਮਜਬੂਰ ਹੋ ਰਹੇ ਆ। ਜਿਹੜੀਆਂ ਗਰੋਸਰੀ ਦੀਆਂ ਵੱਧਦੀਆਂ ਕੀਮਤਾਂ, ਬੈਸਟ ਬਿਫੋਰ ਡੇਟ ਨੂੰ ਉਹ ਇਗਨੋਰ ਕਰਨ ਲੱਗ ਪਏ ਆ। ਜਿਹੜੀਆਂ ਇਹਦੇ 'ਚ ਹੁਣ ਲੋਕ ਟਿਪਸ ਦੇ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਖਾਣ ਪੀਣਾ ਸਸਤਾ ਲਿਆ ਜਾ ਸਕਦਾ, ਤੁਸੀਂ ਕਿੱਦਾਂ ਮਤਲਬ ਇਹਨੂੰ ਦੇਖ ਸਕਦੇ ਆ। ਪਰ ਉਹ ਲੋਕ ਜਿਹੜੇ ਇਸ ਤਰ੍ਹਾਂ ਹੁਣ ਆਪਣੀ ਸਿਹਤ ਸੰਬੰਧੀ ਰਿਸਕ ਲੈ ਸਕਦੇ ਆ, ਉਹਨਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਤੇ ਕਾਰਨ ਬੜਾ ਸਿੱਧਾ ਆ ਕਿ ਜਿਹੜਾ ਸਿੱਧਾ ਸਿੱਧਾ ਇਹਦਾ ਸੰਬੰਧ ਆ ਕਿ ਜਿਹੜੀ ਬੈਸਟ ਬਿਫੋਰ ਡੇਟ। ਦੂਜਾ ਹੈਗਾ ਵੀ ਕੀ ਇਹਦੇ ਨਾਲ ਫਿਰ ਲੋਕ ਬਿਮਾਰ ਹੁੰਦੇ ਆ। ਗਰੋਸਰੀ ਅਫੋਰਡੇਬਿਲਟੀ ਕਿਉਂਕਿ ਨੈਸ਼ਨਲ ਕ੍ਰਾਈਸਿਸ ਬਣ ਚੁੱਕਾ ਆ, ਇਸ ਕਰਕੇ ਦੇਖਿਆ ਇਹ ਜਾ ਰਿਹਾ ਵੀ ਕੀ ਇਹ ਲੋਕ ਹੁਣ ਇਹਦੇ ਨਾਲ ਬਿਮਾਰ ਹੋ ਰਹੇ ਆ ਖਾ ਕੇ, ਜਾਂ ਉਹਨਾਂ ਨੇ ਫਿਰ ਇਹਨੂੰ ਕੈਟਾਗਰਾਈਜ਼ ਕੀਤਾ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਦੇਖਿਆ ਆ, ਜਿਹੜੀਆਂ ਜਨਰੇਸ਼ਨ ਜ਼ੈਡ ਆ ਦਸ ਪਰਸੈਂਟ, ਉਹ ਜਿਹੜੇ ਮਿਲੇਨੀਅਲਸ ਨੇ ਜਿਹੜੇ ਉੱਨੀ ਸੌ ਅੱਸੀ ਤੋਂ ਛਿਆਨਵੇਂ ਤੱਕ ਬੋਰਨ ਹੋਏ ਆ ਉਹ ਇਕਤਾਲੀ ਪਰਸੈਂਟ, ਤੇ ਕਿਹੜੀ ਕਿਹੜੀ ਜਿਹੜੀ ਕੈਟਾਗਰੀ ਆ ਉਹ ਕਿਸ ਤਰੀਕੇ ਦੇ ਨਾਲ ਆਪਣੀਆਂ ਬਾਊਂਡਰੀਜ਼ ਪੁਸ਼ ਕਰ ਰਹੀ ਆ ਸੇਫਟੀ ਵਾਲੇ ਪਾਸੇ। ਜਿਹੜੇ ਪਹਿਲਾਂ ਨਹੀਂ ਇੱਦਾਂ ਦੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਸੀ, ਉਹ ਹੁਣ ਬਾਕੀ ਚੀਜ਼ਾਂ ਨੂੰ ਦੂਜੇ ਨੰਬਰ ਦੇ ਉੱਤੇ ਸਿੱਟ ਰਹੇ ਆ। ਪਰ ਜਿਹੜਾ ਖਾਸ ਤੌਰ ਦੇ ਉੱਤੇ ਕੀਮਤ ਆ, ਪ੍ਰਾਈਸ ਆ ਜਿਹੜਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।